ਮੈਂ ਦੁੱਧ ਪਾਉਣਾ ਬਾਈ ਜੀ, ਮੇਰੇ ਮੱਝਾਂ ਦੋ ਐ, ਇੱਕ ਸੂਣ ਵਾਲੀ, ਇੱਕ ਸੂਈ ਵੀ ਐ। ਮੈਂ ਦੁੱਧ ਪਾਉਣਾ ਇਹਨਾਂ ਨੂੰ।
ਹਾਂਜੀ ਬਾਈ ਗੋਗਾ ਬਰਾੜ ਜੀ, ਕੀ ਕਹਿਣਾ ਚਾਹੋਗੇ ਕਤੂਰਿਆਂ ਬਾਰੇ?
ਬਾਈ ਜੀ, ਇਹਨਾਂ ਨਿੱਕੇ ਨਿੱਕੇ ਪਾਲੇ ਸੀ ਮੈਂ ਇਹ।
ਹਾਂਜੀ।
ਤੇ ਇੰਨਾ ਕੁ ਸੁੱਖ ਮੰਗਦੇ ਮੇਰੀ ਇਹ ਵੀ ਜਦੋਂ ਗੱਡੀ ਦਾ ਹਾਰਨ ਵੱਜ ਗਿਆ, ਚਾਹੇ ਮੈਂ ਕਿਲੋਮੀਟਰ ਵਾਸਤੇ ਹੋਵਾਂ, ਅੱਧੇ ਕਿਲੋਮੀਟਰ ਵਾਸਤੇ ਹੋਵਾਂ, ਇਹਨਾਂ ਫਿਰ ਗੋਲੀ ਇਹਨੂੰ ਹੋਣਾ ਹੈ ਵੀ ਸੁੱਖ ਮੰਗਦੇ ਮੇਰੀ ਇੰਨੀ ਜ਼ਿਆਦੇ ਵੀ ਸਾਡੇ ਗੱਡੀ 'ਚ ਨਾ ਖੁਰਾਕ ਆ ਗਈ ਹੈ ਖਾਣ ਵਾਸਤੇ।
ਹਾਂਜੀ। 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 ਹਾਂਜੀ।
ਕੀ ਪਾਉਣਾ ਹੈ? ਬ੍ਰੈਡ, ਫਰੂਟ ਕੇਕ ਪਾਉਣੇ ਇਕੱਲੇ ਇਹਨਾਂ ਨੂੰ ਮੈਂ।
ਹਾਂਜੀ। ਹਾਂਜੀ।
ਇਹਨਾਂ ਦੀ ਮਾਤਾ ਹੈਗੀ ਹੈ, ਪਰ ਮਾਤਾ ਇਹਨਾਂ ਦੀ ਵਿਚਾਰੀ ਉਹ ਬਜ਼ੁਰਗ ਹੈ, ਬਜ਼ੁਰਤੀ ਹੈ ਤੇ ਉਹਨਾਂ ਨੂੰ ਦੁੱਧ ਨਹੀਂ ਦੇ ਸਕਦੀਗੀ।
ਬੱਜੋ ਰੱਤੀ ਆ, ਹਾਂਜੀ।
ਇਹ ਨਿੱਕੇ ਨਿੱਕੇ ਮੈਂ ਪਾਲੇ ਐ ਤੇ ਭਰਾਵਾ ਮੈਂ ਤਾਂ ਇੰਨਾ ਕੁ ਰਿਕੁਐਸਟ ਕਰ ਸਕਦਾ ਇਹਨਾਂ ਦਾ ਵੀ ਨਿੱਕੇ ਨਿੱਕੇ ਬੱਚੇ ਪਾਲੇ ਐ ਵੀ ਓਏ।
ਹਾਂਜੀ। ਹਾਂਜੀ।
ਤੇ ਚਲੋ ਬਾਈ ਜੀ, ਮੈਂ ਤਾਂ ਇੰਨੀ ਸੇਵਾ ਕਰ ਸਕਦਾ ਇਹਨਾਂ ਦੀ ਮੈਂ ਤਾਂ।
ਨਹੀਂ, ਇਹ ਰਾਤ ਨੂੰ ਜਿਹੜਾ ਘਰ ਆ ਤੁਹਾਡਾ ਜਾਂ ਤੁਹਾਡਾ ਮਹੱਲਾ, ਇੱਥੇ ਇਹ ਚੌਕੀਦਾਰ ਵਜੋਂ ਸੇਵਾ ਵੀ ਕਰਦੇ ਆ ਇੱਥੇ?
ਬਹੁਤ ਵਾਧੂ ਬਾਈ ਜੀ, ਮਤਲਬ ਹੀ ਕੋਈ ਨਹੀਂ। ਸਾਡੀ ਗਲੀ ਦੇ ਵਿੱਚ ਕੋਈ ਬੰਦਾ ਲੰਘ ਜੇ ਕੋਈ ਰਾਤ ਨੂੰ, ਕੈਮਰੇ ਲੱਗੇ ਵੇ ਆ, ਉਹਨੇ ਇਹਨੂੰ ਉਹਦੀ ਆਵਾਜ਼ ਦੇ ਦੇਣੀ ਵੀ ਹਾਂ ਬੰਦਾ ਲੰਘ ਲਿਆ, ਗਲਤ ਬੰਦਾ ਹੈ।
ਹਾਂ, ਯਾਨੀ ਕੈਮਰਿਆਂ ਤੋਂ ਇਲਾਵਾ ਇਹ ਵੀ ਭੌਂਕ ਕੇ ਦੱਸਦੇ ਆ ਵੀ ਕੋਈ ਇੱਥੇ ਲੰਘ ਰਿਹਾ ਓਪਰਾ ਬੰਦਾ।
ਹਾਂਜੀ ਹਾਂਜੀ, ਬਹੁਤ ਭੌਂਕਦੇ ਬਾਈ ਜੀ, ਇਹ ਬਹੁਤ ਜ਼ਿਆਦਾ। ਇਹ ਸਾਡੇ ਬਾਰ ਦੇ ਵਿੱਚ ਇਹ ਨਹੀਂ ਇਹ ਕਹਿ ਸਕਦੇ ਸੀ ਵੀ ਬੰਦਾ ਕੋਈ ਲੰਘ ਜੂ, ਕੈਮਰੇ ਲੱਗੇ ਆ।
ਹੋਰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਅਪੀਲ ਕਰਨੀ ਚਾਹੁੰਦੇ ਆ ਬਾਈ ਜੀ, ਜ਼ਰੂਰੀ ਨਹੀਂ ਹੈ ਵੀ ਮਨੁੱਖਤਾ ਦੀ ਸੇਵਾ ਕਰੋ, ਉਹ ਵੀ ਕਰੋ, ਜ਼ਰੂਰੀ ਹੈ। ਦੇਖੋ ਮਨੁੱਖ ਤੇ ਜ਼ਰੂਰੀ ਹੈ, ਪਰ ਜੇ ਬੇਮਨੁੱਖਤਾ ਇੱਕ ਬੰਦੇ ਜੀਭ ਨਹੀਂ ਇਹਨੇ ਬੋਲਣ ਵਾਸਤੇ, ਬੇਜ਼ਬਾਨ ਕਹਿ ਦਈਏ ਆਪਾਂ, ਤੇ ਬੇਜ਼ਬਾਨ ਦੀ ਸੇਵਾ ਕਰਕੇ ਤਾਂ ਬਹੁਤ ਹੀ ਚੰਗੀ ਗੱਲ ਆ ਬਾਈ ਜੀ ਇਹ।
ਹਾਂਜੀ। ਹਾਂਜੀ। ਬੇਜ਼ਬਾਨ ਆ। ਹਾਂਜੀ।
ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਦੇ ਵਿੱਚ ਯਾਰ ਹਰ ਇੱਕ ਪਰਿਵਾਰ ਨੂੰ ਤੁਹਾਡੇ ਜਰੀਏ, ਮਤਲਬ ਚੈਨਲ ਜਰੀਏ, ਤੇ ਵੀ ਇਹਨੇ ਸੇਵਾ ਕਰੋ ਯਾਰ ਇਹਨਾਂ ਦੀ।
ਸੋ ਬਾਈ,
ਮੈਂ ਦੁੱਧ ਪਾਉਣਾ ਬਾਈ ਜੀ, ਮੇਰੇ ਮੱਝਾਂ ਦੋ ਐ, ਇੱਕ ਸੂਣ ਵਾਲੀ, ਇੱਕ ਸੂਈ ਵੀ ਐ। ਮੈਂ ਦੁੱਧ ਪਾਉਣਾ ਇਹਨਾਂ ਨੂੰ ਤੇ ਪਰ ਮੇਰੇ ਬਾਹਰ 'ਚ ਚਿੜੀ ਨਹੀਂ ਫਰਕ ਦਿੰਦੇ, ਨਿੱਕੇ ਨਿੱਕੇ ਇਹ।
ਹਾਂਜੀ,
ਗੱਡੀ ਮੇਰੀ ਹੁਣ ਘਰ ਤੋਂ ਬਹੁਤ ਦੂਰ ਖੜੀ ਐ, ਹਾਰਨ ਮਾਰਿਆ ਸੀਗਾ ਤੇ ਉਹ ਆਏ ਗੋਲੀ ਇਹਨੂੰ ਭੱਜ ਕੇ।
ਆਹ ਸਾਹਮਣੇ ਤੁਹਾਡਾ ਘਰ ਇਥੋਂ ਦਸ ਘਰ ਦੂਰ ਆ, ਅਸੀਂ ਵੇਖਿਆ ਤਾਂ ਦਸ ਘਰ ਛੱਡ ਕੇ ਤੁਹਾਨੂੰ ਲੈਣ ਆਏ ਆ।
ਹਾਂ, ਲੈਣ ਆਏ ਗੱਡੀ, ਸਪੈਸ਼ਲ ਗੱਡੀ ਆਈ ਐ।
ਇਹਨਾਂ ਨੂੰ ਲੋਕ ਦਰਵੇਸ਼ ਵੀ ਇਸੇ ਕਰਕੇ ਕਹਿ ਰਹੇ ਆ।
ਦਰਵੇਸ਼ ਵੀ ਕਹਿੰਦੇ ਬਾਈ ਜੀ ਇਹਨਾਂ ਨੂੰ, ਠੀਕ ਹੈ ਨਾ, ਦਰਵੇਸ਼ ਹੈ ਵੀ ਦਰਵੇਸ਼ ਹੈ ਇਹ। ਲੈ ਦੱਸ, ਮੈਂ ਤਾਂ ਆਪਦੀ ਕਿਰਤ ਕਮਾਈ ਦੇ ਵਿੱਚੋਂ ਨਾ ਤੁਹਾਡਾ ਕੱਢਦਾ ਧਰਮਾ ਸੌਂਦ ਮੈਂ। ਆ ਲਓ ਚੱਕੋ, ਖਾਓ ਓਏ, ਚਾਓ ਪਾਓ, ਤੂੰ ਵੀ ਖਾਣੇ ਆ, ਲੈ ਤੂੰ ਵੀ ਖਾ, ਆ ਲੈ ਚੱਕ ਲੈ। ਜਿੰਨੀ ਕਮਾਈ ਕਰਦਾ ਹੱਥੀ ਤੇ ਆਪਦੀ ਮੈਂ ਉਹ 'ਚ ਮੈਂ ਕੱਢਦਾ ਸਾਰਿਆਂ ਵਾਸਤੇ। ਮੈਂ ਭਰਾ ਉਹ ਆ ਲਓ, ਛਕੋ ਆਦਾ ਵਾਧੂ ਰਾਸ਼ਨ ਪਾਣੀ ਹੈ।